ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹਾਲਾਤ ਤੁਸੀਂ ਦੇਖ ਲਿਆ ਕਿੱਥੋਂ ਤੱਕ ਦੂਰ ਦੂਰ ਤੱਕ ਪਾਣੀ ਹੀ ਪਾਣੀ ਆ ਇਹ ਪਾਣੀ ਜਿਨੇ ਅਨੇਕਾਂ ਫਸਲਾਂ ਡਬੋਤੀਆਂ ਤਬਾਹ ਕਰ ਤੇ ਘਰਾਂ ਦੇ ਕਰ ਲੋਕਾਂ ਨੂੰ ਛੱਡਣੇ ਪਏਗੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਸ ਪਾਣੀ ਤੇ ਰਾਜਨੀਤੀ ਹੁੰਦੀ ਸੀ ਅੱਜ ਉਹ ਸੂਬਿਆਂ ਦੇ ਮੁੱਖ ਮੰਤਰੀ ਸੈਂਟਰ ਸਰਕਾਰ ਕੋਈ ਨਹੀਂ ਬੋਲ ਰਿਆ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨਾਲ ਖਲੋਤੇ ਕਿ ਆਪ ਤੇ ਜਿਹੜੀ ਆਈ ਆ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਆਪਣੇ ਲੋਕਾਂ ਨਾਲ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਈਏ ਤੇ ਜਿੰਨਾ ਜਿੰਨੀ ਵੀ ਸੇਵਾ ਕਰ ਸਕਦੇ ਆਣ ਕੇ ਸੇਵਾ ਪਾਈਏ ਔਰ ਅੱਜ ਸਾਥ ਦੀ ਲੋੜ ਆ ਇੱਕ ਦੂਜੇ ਦਾ ਸਾਥ ਦੇਈਏ ਆਣ ਕੇ ਸੋ ਜਿੱਥੇ-ਜਿੱਥੇ ਵੀ ਆਫਤਾਂ ਆਈਆਂ ਨੇ ਸੋ ਪਰ ਉਹ ਵੱਤ ਉਹ ਤੋਕਿਆ ਕੇ ਸਾਦੋ ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸਾਡੇ ਗੁਰੂ ਨੇ ਵੀ ਸਾਨੂੰ ਮਨੁੱਖਤਾ ਦੇ ਰਸਤੇ ਤੇ ਤੋਰਿਆ ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਇਆਂ ਮੈਂ ਵੀਰ ਜੀ ਨੂੰ ਕਹੂੰਗਾ ਕਿ ਆ ਦੂਰ ਦੂਰ ਤੱਕ ਇੱਕ ਰੀ ਵਿਖਾ ਦਿੱਤਾ ਜਾਵੇ ਕਿ ਕਿੱਥੋਂ ਤੱਕ ਪਾਣੀ ਹੀ ਪਾਣੀ ਆ ਆਲੇ-ਦੁਆਲੇ ਕਮਾ ਲਿਓ ਕਿ ਹਰ ਜਗ੍ਹਾ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ ਆ ਵੇਖੋ ਕੋਈ ਵੀ ਲੱਗੇ ਲੱਗੇ ਤੁਸੀਂ ਦੇਖ ਲਓ ਤੁਹਾਨੂੰ ਘਰ ਡੁੱਬੇ ਦਿਖਣਗੇ ਆ ਆਲੇ-ਦੁਆਲੇ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਪੈਂਦੀ ਆ ਪਾਣੀ ਹੀ ਪਾਣੀ ਆ ਕਈ ਪਿੰਡਾਂ ਦੇ ਪਿੰਡ ਜਿਹੜਾ ਡੁੱਬ ਗਿਆ ਇਹ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ